ਚਲੋ ਸੀਜ਼ ਫਾਇਰ ਹੋ ਗਿਆ, ਬਹੁਤ ਚੰਗੀ ਗੱਲ ਆ। ਤੇ ਇੱਕ ਵਾਰੀ ਵਾਰੀ ਮਤਲਬ ਗੱਲ ਇਹ ਆਈ ਜਾਂਦੀ ਵੀ ਅਫਵਾਹਾਂ ਤੋਂ ਬਚੋ, ਅਫਵਾਹਾਂ ਤੋਂ ਬਚੋ। ਤੇ ਅਫਵਾਹਾਂ ਬਚਣਾ ਕਿਹੜੀਆਂ ਕਿਹੜੀਆਂ ਅਫਵਾਹਾਂ ਤੋਂ ਬਚਣਾ, ਉਹ ਯਾਰ ਤੁਸੀਂ ਉਹਨਾਂ ਤੋਂ ਬਚਦੇ ਨਹੀਂਗੇ। ਪਹਿਲੀ ਗੱਲ ਨੰਬਰ ਇੱਕ, ਇਹ ਨਾ ਪਾਕਿਸਤਾਨ ਦਾ ਕੋਈ ਮੁੰਡਾ, ਉਹਨੇ ਵੀਡੀਓ ਪਾਈ ਵੀ ਮੋਦੀ ਨਾ ਪੰਜਾਬ 'ਤੇ ਆਮ ਹਮਲਾ, ਆਪ ਹੀ ਹਮਲਾ ਕਰਾਊਗਾ ਤੇ ਨਾ ਪਾਕਿਸਤਾਨ ਦਾ ਲਾ ਦੂਗਾ, ਤੇ ਤੁਸੀਂ ਆ ਸ਼ੇਅਰ ਨੱਪੀ ਤੁਰੇ ਆਉਣੇ ਆ। ਕਿਉਂ? ਪੰਜਾਬ ਭਾਰਤ ਦਾ ਹਿੱਸਾ ਨਹੀਂ? ਤੁਸੀਂ ਊਂ ਹੀ ਭੈਣ ਚੋ ਫੁੱਦੂ ਲਾਈ ਜਾਂਦੇ ਆ, ਹੈਂ। ਥੋਥੋਂ ਕੁਛ ਮੰਨ ਲਾ ਤੁਸੀਂ ਚਾਰ ਪੰਜ ਹਜ਼ਾਰ ਡਰੋਨ ਮਜੈਲਾਂ ਛੱਡਤੀਆਂ, ਹੈਂ, ਤੇ ਯਾਰ ਉਹ ਅਗਲਿਆਂ ਨੇ ਮਿਹਨਤ ਕੀਤੀ ਆ, ਉਹ ਲਾਏ ਆ ਐਸ ਫੋਰ ਹੰਡਰਡ। ਇਹ ਸਾਰਾ ਤਕਨੀਕੀ ਕੰਮ ਆ ਅੱਜ ਕੱਲ੍ਹ, ਇਹਦੇ 'ਚ ਕੋਈ ਸ਼ੱਕ ਤਾਂ ਨਹੀਂ ਯਾਰ। ਤੁਸੀਂ ਵੀ ਲਾ ਕੇ ਰੱਖੋ ਆਪਦਾ, ਹੈ ਨਾ। ਤੇ ਤੁਸੀਂ ਇਮੋਸ਼ਨਲ ਬਲੈਕਮੇਲ ਕਰਦੇ ਆ ਸਾਡੇ ਲੋਕਾਂ ਨੂੰ। ਤੇ ਇੱਕ ਮੈਂ ਸਾਡੇ ਲੋਕਾਂ ਨੂੰ ਇਹ ਅਪੀਲ ਕਰਦਾ ਵੀ ਜਿਹੜੇ ਤੁਸੀਂ ਇਹ ਭੋਲੇ ਚਿਹਰੇ ਵੇਖ ਕੇ ਮਗਰ ਚੱਕਦੇ ਨੇ ਨਾ ਸ਼ੇਅਰ, ਇਹਨਾਂ ਨੂੰ ਯੂਨੀਵਰਸਿਟੀਆਂ 'ਚ ਪੀ ਐਚ ਡੀ ਕਰਾਈ ਜਾਂਦੀ ਆ ਵੀ ਮਸਾਂ ਮਾਸੂਮ ਜਿਹਾ ਚਿਹਰਾ ਬਣਾ ਕੇ ਤੇ ਤੁਸੀਂ ਐਂ ਜੇ ਵੀਡੀਓ ਪਾ ਕੇ ਤੇ ਚੱਕ ਦੋ ਕੰਮ ਨੂੰ। ਇਹ ਇਮੋਸ਼ਨ ਇਹ ਹੁੰਦਾ ਜਿਹੜਾ ਤੁਸੀਂ ਕਹਿੰਦੇ ਨੇ ਐਂ ਕਿਸੇ ਨੂੰ ਮੰਨ ਲਓ ਵੀ ਆਪਾਂ ਕੀ ਕਹਿੰਦੇ ਹੁੰਦੇ ਆ, ਉਹ ਕਰ ਲੈਂਦੇ ਆ, ਇਹ ਉਹ ਹੁੰਦਾ ਤੇ ਤੁਸੀਂ ਹੋ ਜਾਂਦੇ ਆ। ਐਂ ਨਾ ਕਰਿਆ ਕਰੋ, ਮਾੜਾ ਮੋਟਾ ਨਾ ਸੋਚਿਆ ਕਰੋ, ਦਿਮਾਗ ਤੋਂ ਕੰਮ ਲਿਆ ਕਰੋ, ਆਪਦੇ ਦੇਸ਼ ਦੀ ਸਰਾਹਨਾ ਕਰੋ, ਆਪਦੀ ਭਾਰਤੀ ਫੌਜ ਦੀ ਸਰਾਹਨਾ ਕਰੋ, ਹੈ ਨਾ। ਨਹੀਂ ਕਰਨੀ ਤਾਂ ਚੁੱਪ ਰਹੋ। ਤੇ ਤੁਹਾਡੇ 'ਤੇ ਵੀ ਇਹ ਹੁਣ ਐਕਸ਼ਨ ਆਊਗਾ ਨਿੱਕਾ ਮੋਟਾ, ਤੁਹਾਨੂੰ ਮੈਂ ਦੱਸ ਦੇਣਾ। ਤੁਹਾਨੂੰ ਨਾ ਇਹ ਕਰੀ ਤਾਂ ਜਾਂਦੇ ਆ ਪੰਗਾ। ਇਹ ਇਹ ਨਾ ਇਹ ਜਿਹੜੇ ਕੈਨੇਡਾ 'ਚ ਬੈਠੇ ਆਪਣੇ ਉਹ ਸਿੱਖ ਆ, ਉਹਨਾਂ ਦੇ ਦਾੜ੍ਹੀ ਰੱਖੀ ਆ ਤੇ ਪੱਗਾਂ ਪੁੱਗਾਂ ਸਿਰ 'ਤੇ ਬੰਨੀਆਂ, ਉਹਦਾ ਮੈਂ ਸੁਣੀ ਸੁਣਿਆ ਮਾੜਾ ਜਿਹਾ, ਮੈਂ ਤਾਂ ਸੁਣਦਾ ਨਹੀਂ ਹੁੰਦਾ ਵੈਸੇ ਉਹਨਾਂ ਨੂੰ। ਤੇ ਉਹ ਯਾਰ ਉਹਨੂੰ ਚੰਗਾ ਮਾੜਾ ਮੇਰਾ ਕਹਿਣ ਨੂੰ ਜੀਅ ਨਹੀਂ ਕਰਦਾ, ਹਨਾ, ਅੰਕਲ ਆ ਵਧੀਆ। ਤੇ ਉਹਨੇ ਇੱਕ ਵੀਡੀਓ ਪਾਈ ਆ, ਹਨਾ। ਇਹਨਾਂ ਨੇ ਇਹਨਾਂ ਨੂੰ ਹੋਰ ਤਾਂ ਕੋਈ ਸੁਣਦਾ ਨਹੀਂ, ਇਹਨਾਂ ਨੂੰ ਪੰਜਾਬ ਦੇ ਨਾਂ 'ਤੇ ਇਹਨਾਂ ਨੇ ਵਿਊ ਲੈਣੇ ਹੁੰਦੇ ਚਾਰ, ਤੇ ਤੁਸੀਂ ਉਹ ਵਿਊ ਇਹਨਾਂ ਨੂੰ ਦੇ ਦਿੰਦੇ ਆ, ਤੁਸੀਂ ਸੁਣੀ ਜਾਂਦੇ ਆ ਬੈਠੇ ਇਹਨਾਂ ਤੋਂ। ਅਸਲ ਅਸਲ 'ਚ ਹੁਣ ਕੀ ਆ, ਤੁਸੀਂ ਕਹਿੰਦੇ ਵੀ ਭਾਰਤੀ ਮੀਡੀਆ ਝੂਠ ਮਾਰਦਾ ਵੀ ਉਹ ਘੁਸ ਗਈ ਉਹਦੇ 'ਚ ਪਾਕਿਸਤਾਨ 'ਚ। ਘੁਸਣ ਤੋਂ ਘੱਟ ਨਹੀਂ ਸੀਗਾ ਕੰਮ, ਘੱਟ ਸੀ ਕੰਮ, ਘੁਸ ਵੀ ਜਾਂਦੇ, ਏਡੀ ਵੀ ਨਹੀਂ ਗੱਲ, ਘੁਸਣਗੇ ਵੀ। ਤੇ ਉਹ ਇੱਕ ਥੰਬਨੇਲ ਹੁੰਦਾ, ਕਿਉਂਕਿ ਜੀ ਨਿਊਜ਼ ਪਾਕਿਸਤਾਨ ਦੇ ਵਿੱਚ ਲੋਕ ਵੇਖਦੇ ਆ ਬਿੱਲੋ, ਉਹ ਤਾਂ ਉਹਨਾਂ 'ਚ ਸਹਿਮ ਦਾ ਮਾਹੌਲ ਪੈਦਾ ਕਰਨ ਵਾਸਤੇ ਨਾ, ਉਹਨਾਂ ਨੂੰ ਡਰਾਉਣ ਵਾਸਤੇ, ਇਹ ਸਾਰਾ ਮੈਂਟਲੀ ਗੇਮ ਚੱਲਦਾ ਅੱਜ ਕੱਲ੍ਹ। ਇਹਨੂੰ ਸਮਝਿਆ ਕਰੋ ਤੁਸੀਂ। ਊਂ ਹੀ ਸਿਆਣੇ ਬਿਆਣੇ ਕਈ, ਮੈਂ ਉਹਦਾ ਨਾਂ ਨਹੀਂ ਲੈਣਾ, ਮੈਂ ਉਹਦਾ ਵਧੀਆ ਯਾਰ ਸਾਡੀ ਰਿਸ਼ਤੇਦਾਰੀ ਵੀ ਆ ਤੇ ਉਹ ਆਪਾਂ ਉਹਦੇ ਫੈਨ ਵੀ ਆ। ਉਹ ਵੀ ਇੱਕ ਲਿਖ ਕੇ ਬੈਠੇ ਹੁਣ ਹੁਣ ਮੀਡੀਆ ਕੀ ਕਰੂਗਾ, ਤੇ ਮੀਡੀਆ ਕੋਲੇ ਖਬਰਾਂ ਮੁੱਕ ਗਈਆਂ ਜੇ ਤੁਹਾਡੇ ਕੋਲੇ ਨਹੀਂ ਤਾਂ। ਐ ਨਾ ਕਰਿਆ ਕਰੋ ਤੁਸੀਂ। ਇੱਕ ਉਹ ਅੰਕਲ ਦੀ ਤੁਹਾਨੂੰ ਮੈਂ ਗੱਲ ਦੱਸਦਾ ਸੀ, ਉਹ 'ਤੇ ਕਿਸੇ ਨੇ ਨਾ ਅੱਗੋਂ ਕਾਲ ਕੀਤੀ, ਅਖੇ।
ਹਾਸੇ ਹੀ ਨੋਜ ਵਾਲੀ ਗੱਲ ਆ। ਅਖੇ ਨਾ ਕਿ ਜਿਹੜੀ ਭਾਰਤੀ ਫੌਜ ਆ, ਇਹਨਾਂ ਨੇ ਅੱਠ ਟੈਂਕ ਪੰਜਾਬ ਬੰਨੀ ਨੂੰ ਮੂੰਹ ਕਰਕੇ ਲਾਏ ਆ ਤੇ ਉੱਤੋਂ ਢਕੇ ਹੋਏ ਆ, ਤੇ ਉਹ ਜਦੋਂ ਅਖੇ ਹਨੇਰਾ ਆ ਜਾਂਦਾ, ਉਧਰੋਂ ਇਹ ਗੋਲੇ ਸੀ, ਨਹੀਂ ਇਹ ਟੈਂਕ ਦੇ ਗੋਲੇ ਸੀ। ਉਧਰੋਂ ਫਤਿਹ ਮਜੈਲ ਦੀਆਂ ਵੀਡੀਓ ਪਾਈ ਜਾਂਦੇ ਆ, ਨਾਰੇ ਤਕਬੀਰ ਅੱਲਾਹੂ ਅਕਬਰ ਕਹਿ ਕਹਿ ਕੇ, ਹੈਂ। ਉਹ ਕਹਿੰਦੇ ਅਸੀਂ ਭੈਣ ਚੋਦ ਪਠਾਨਕੋਟ ਸਾਰਾ ਹਿੱਟ ਕਰਤਾ, ਅੰਮ੍ਰਿਤਸਰ ਹਿੱਟ ਕਰਤਾ, ਤੇਰਾ ਚੰਡੀਗੜ੍ਹ ਹਿੱਟ ਕਰਤਾ, ਬਠਿੰਡਾ ਹਿੱਟ ਕਰਤਾ, ਰਫੇਲ ਤਿਆਰੇ ਸੱਟ ਲਏ ਅਸੀਂ। ਉਹ ਉਹ ਫੇਕ ਊਂ ਹੀ ਬਣਾਈ ਜਾਂਦੇ ਆ, ਤੇ ਜਿੱਧਰ ਹੋਇਆ ਨਹੀਂ ਕੋਈ ਸਾਡੇ ਵਾਲੇ ਉਹਨਾਂ ਦੀਆਂ ਸਿਫਤਾਂ ਕਰੀ ਜਾਂਦੇ ਆ। ਲੈ ਦੱਸ ਯਾਰ, ਤੁਹਾਡੀ ਵੀ ਕਮਾਲ ਹੀ ਆ ਲੋਕਾਂ ਦੀ ਯਾਰ, ਵੀ ਇਹ ਇਹ ਟੈਂਕ ਦੇ ਗੋਲੇ ਸੀ। ਹਜੇ ਕੋਈ ਇੰਡੀਅਨ ਆਰਮੀ ਹਜੇ ਉਹਨੇ ਉਹ ਤਾਂ ਹਜੇ ਚੱਲ ਬੈਠੇ ਜਿੱਥੇ ਬੈਠੇ ਸੀ, ਉਹ ਕਿ- ਕਿਹੜੇ ਬਾਰਡਰ ਤੇ ਆਈ ਆਪਣੇ ਇੰਡੀਅਨ? ਯਾਰ ਇੰਨਾ ਕੁ ਤਾਂ ਕਰਨਾ ਪੈਂਦਾ ਇਹਨਾਂ ਨੂੰ, ਕਿੱਡੀ ਕੁ ਗੇਮ ਆ। ਇਹਨਾਂ ਨੇ ਹਜੇ ਮੰਨ ਕੇ ਚੱਲ ਉਹਨਾਂ ਦੇ ਕਿਸੇ ਮਿਲਟਰੀ ਦਾਇਰੇ ਤੇ ਕਿਸੇ ਤੇ ਹਮਲਾ ਨਹੀਂ ਕੀਤਾ ਇਹਨਾਂ ਨੇ, ਚੱਲ ਏਅਰਪੋਰਟਾਂ ਤੇ ਤਾਂ ਕੀਤਾ ਵੀ ਇਹਨਾਂ ਨੂੰ ਸਬਕ ਜਾ ਸਿੱਖ ਜੇ। ਉਹ ਗਾਂਹ ਭਲੇ ਮਾਨਸ ਐਡੇ ਆ, ਉਹ ਆਂਹਦੇ ਭਾਈ ਸਾਡਾ ਤਾਂ ਮੱਛਰ ਹੀ ਮਾਰਤਾ, ਚੱਲ ਚੰਗੀ ਗੱਲ ਆ। ਬੇਸ਼ਰਮਾਂ ਦੀ ਡੁੱਲ ਗਈ ਦਾਲ, ਆਖਿਆ ਅਸੀਂ ਕੀ ਕਰੀਏ। ਠੀਕ ਆ, ਅਸੀਂ ਤੁਹਾਡੀ ਬੇਇੱਜ਼ਤੀ ਨਹੀਂ ਕਰਦੇ, ਪਰ ਤੁਸੀਂ ਊਂ ਹੀ ਟਾਈਮ ਚੱਕੀ ਜਾਂਦੇ ਬਿਨਾਂ ਗੱਲ ਤੋਂ। ਤੁਸੀਂ ਆਪਦੀ ਚਲੋ ਤੁਹਾਡੇ ਥੋੜ੍ਹਾ ਜਿਹਾ ਜ਼ਿਆਦਾ ਆ ਵੀ ਆਹ ਹਾਸੇ ਹੁਸੇ ਵਾਲੀਆਂ ਤੁਸੀਂ ਵੀਡੀਓ ਪਾਉਣੇ ਆ, ਠੀਕ ਆ, ਚੱਲ ਤੁਸੀਂ ਇਹ ਤਾਂ ਮੰਨੋ ਨਾ ਵੀ ਇੰਡੀਅਨ ਆਰਮੀ ਨੇ ਬਹੁਤ ਜਾਂ ਡਿਫੈਂਸ ਸਿਸਟਮ ਨੇ ਜਾਂ ਜਿਹੜੀ ਆ ਬ੍ਰਹਮੋਸ ਮਿਸਾਈਲਾਂ ਹੈ, ਬਹੁਤ ਤਰੀਕੇ ਨਾਲ ਇਹਨਾਂ ਨੇ ਤੁਹਾਡਾ ਨੁਕਸਾਨ ਨਹੀਂ ਕਰਨਾ ਸੀ, ਨਾ ਹੀ ਇਰਾਦਾ ਸੀ ਨੁਕਸਾਨ ਕਰਨ ਦਾ। ਜੇ ਕਿਤੇ ਨੁਕਸਾਨ ਕਰ ਦਿੰ ਕਰਨ ਦਾ ਇਰਾਦਾ ਹੁੰਦਾ ਨਾ, ਤੇ ਇਹ ਤੁਹਾਡੇ ਛੱਡੀਆਂ ਹੁੰਦੀਆਂ ਹਜ਼ਾਰ ਦੋ ਹਜ਼ਾਰ, ਜਿਵੇਂ ਤੁਸੀਂ ਪੰਜ ਸੱਤ ਹਜ਼ਾਰ ਛੱਡੀ ਆ ਤੇ ਤੁਹਾਡੀ ਤਾਂ ਇੱਕ ਵੀ ਨਹੀਂ ਹਿੱਟ ਹੋਈ, ਤੇ ਜੇ ਇੱਕ ਦੋ ਹੋ ਗਈਆਂ ਤਾਂ ਕੋਈ ਲੋੜਾ ਤਾਂ ਨਹੀਂ ਆ ਗਿਆ। ਐਵੇਂ ਨਹੀਂ ਮੋਦੀਆਂ ਦਾ ਹੁੰਦਾ। ਮੋਦੀ ਜੀ ਵਾਹ, ਮੋਦੀ ਜੀ ਵਾਹ, ਵਾਹ ਮੋਦੀ ਜੀ ਵਾਹ। ਉਹਨੇ ਡਿਫੈਂਸ ਸਿਸਟਮ ਤੇ ਕੰਮ ਕੀਤਾ ਬਾਈ। ਕਿਉਂ ਕੰਮ ਕੀਤਾ ਤੁਹਾਨੂੰ ਮੈਂ ਇਹ ਵੀ ਦੱਸ ਦਿੰਦਾ। ਇਹ ਐਸ ਫੋਰ ਹੰਡਰਡ ਤੁਰਕੀ ਨੇ ਲਿਆ ਸੀ, ਤੇ ਤੁਰਕੀ ਨੂੰ ਅਮਰੀਕਾ ਨੇ ਕਹਿ ਕੇ ਨਾ ਇਜ਼ਰਾਈਲ ਵਾਲਿਆਂ ਨੂੰ, ਤੇ ਇਹ ਹਜੇ ਲਾਈ ਜਾਂਦੇ ਸੀ ਤੇ ਪਹਿਲਾਂ ਹੀ ਸੁੱਟਤਾ ਸੀ ਉਹਨਾਂ ਨੇ, ਠੀਕ ਹੈ। ਤੇ ਤੁਰਕੀ ਨੇ ਇਹ ਇਹਨੂੰ ਜਿਹੜੇ ਉਹ ਦਿੰਦੇ ਹੁੰਦੇ ਨੇ ਰੈਂਕ ਦਿੰਦੇ ਹੁੰਦੇ ਆ, ਉਹ ਆਂਹਦੇ ਤਾਂ ਟੱਟੀ ਡਿਫੈਂਸ ਸਿਸਟਮ ਆ ਜਮਾਂ, ਤੇ ਰੂਸਾਂ ਦਾ ਤੁਸੀਂ ਯਾਰ ਇਹਨੂੰ ਦਫਾ ਕਰੋ, ਤੁਰਕੀ ਦਾ ਉਹ ਲੀਰ ਜੀ ਹੈਗੀ ਦੇਸ਼, ਉਹਦੇ ਤੇ ਵਿਸ਼ਵਾਸ ਕਰਨ ਜੋਗਰਾ ਹੈ ਨਹੀਂ ਹੈਗਾ ਕੋਈ। ਕਿਉਂਕਿ ਜਦੋਂ ਉੱਥੇ ਅਰਥਕੁਏਕ ਆਏ ਨਾ, ਭੁਚਾਲ ਆਇਆ ਸੀ ਤੁਰਕੀ 'ਚ, ਤੇ ਇੰਡੀਆ ਸਭ ਤੋਂ ਪਹਿਲਾਂ ਗਿਆ ਸੀ, ਭੈਣ 'ਚ ਪਤਾ ਨਹੀਂ ਕਿੰਨੇ ਮਿਲੀਅਨ ਡਾਲਰ ਦਿੱਤੇ, ਫਸਟ ਏਡ ਦਿੱਤੀ ਸਰ, ਅਗਲਾ ਉਹ ਆ ਕੇ ਖੜ ਗਿਆ ਤੁਰਕੀ ਉਹਦੇ ਮਗਰ, ਕਿਉਂਕਿ ਉਹ ਮੁਸਲਮਾਨਾਂ ਦਾ ਅੱਡ ਖਲੀਫਾ ਬਣਨਾ ਚਾਹੁੰਦਾ ਸਾਰੇ ਦੇਸ਼ਾਂ ਦਾ। ਸਮਝ ਆ ਗਈ? ਇਜ਼ਰਾਈਲ ਨੇ ਕੀਤਾ ਸੀ ਚਾਰ ਪੰਜ ਸੌ ਪੈਂਤੀ ਪੈਂਤੀ ਫਾਈਟਰ ਜੈਟਾਂ ਨਾਲ ਹਮਲਾ ਇਰਾਕ ਤੇ, ਤੇ ਇਰਾਕ ਨੇ ਇੱਕ ਵੀ ਨਹੀਂ ਲੱਗਣ ਦਿੱਤੀ ਸੀ ਆਪਦੇ ਦੇਸ਼ 'ਚ ਥੱਲੇ। ਸਾ ਇਹ ਹੁੰਦੇ ਆ ਡਿਫੈਂਸ ਸਿਸਟਮ। ਅਗੇ ਅਸੀਂ ਤਾਂ ਤਾਂ ਪੱਲੀਆਂ ਪਾਈ ਬੈਠੇ ਹਾਂ, ਜੇ ਅਗੇ ਇੰਟਰਸੈਪਟ ਕੀਤੀ ਤਾਂ ਸਾਡੀ ਲੋਕੇਸ਼ਨ ਪਤਾ ਲੱਗ ਜੂਗੀ। ਉਹ ਤੁਹਾਡਾ ਘੰਟੇ ਦਾ ਤੁਹਾਡਾ ਕੰਮ ਸੀ ਤੇ ਤੁਸੀਂ ਪਤੰਦਰੋ ਕਰ ਲੂ ਤਾਂ ਕਰ ਲੂ, ਤੁਸੀਂ ਕੇਰਾਂ ਤਾਂ ਰੋਕੋ, ਤੁਸੀਂ ਭੈਣ ਚੋ ਰੂੜੀਆਂ ਤੇ ਚੜ੍ਹ ਚੜ੍ਹ ਬੰਦੂਕਾਂ ਚਲਾਈ ਜਾਂਦੇ ਆ। ਤੁਹਾਡੀ ਵੀ ਯਾਰ ਕਮਾਲ ਹੀ ਆ। ਤੁਸੀਂ ਧਮਕੀਆਂ ਦਿੰਦੇ ਸੀ ਨਾ, ਉਹ ਧਮਕੀਆਂ ਦਾ ਤੁਹਾਡਾ ਇਲਾਜ ਕਰੀ ਬੈਠੇ ਆ ਪਤੰਦਰ।
ਇੱਕ ਉਹ ਭੈਣ ਦੇ ਨਾਲ ਟੱਟੀ ਜਸਵਾਲ, ਓਏ ਉਹਦੀਆਂ ਵੀਡੀਓ ਵੂਡੀਓ ਨਾ ਸ਼ੇਅਰ ਕਰੋ, ਉਹਨੂੰ ਤਾਂ ਹੁਣ ਚੱਕਣਗੇ ਚੱਕਣਗੇ ਭੈਣ ਦੇ ਸ਼ੋਕਰੇ ਹੀ ਆਵੇ ਨੂੰ। ਉਹ ਨਹੀਂ ਚੱਜ ਦੀ ਵੀਡੀਓ ਪਾਉਂਦਾ ਭੈਣ ਚੋਦ, ਕਤੀੜ ਜਿੰਨੇ ਮਾਰਦਾ ਝੂਠ ਹੀ ਮਾਰਦਾ ਵੀ ਪੰਜਾਬ 'ਚ ਜੰਗ ਲੱਗੀ ਪਈ ਆ ਭਾਰਤ 'ਚ, ਉਹ ਵਾਲ ਐ ਕਰਕੇ ਆ ਗਿਆ ਐ। ਉਹ ਟੱਟੀ ਆ, ਸਭ ਫੁੱਦੂ ਬਣਾਉਂਦੇ ਆ ਉਹ। ਇਹ ਵੀਡੀਓ ਘਰ ਘਰ ਤੱਕ ਪਹੁੰਚਾ ਦਿਓ, ਇਹ ਘਰ ਘਰ ਪਹੁੰਚਣੀ ਚਾਹੀਦੀ ਹੈ ਵੀਡੀਓ। ਉਹ ਭੈਣ ਦਾ ਯਾਰ ਨਾ ਭਾਰਤੀ ਮੀਡੀਆ ਨਾਲੋਂ ਘੱਟ ਨਹੀਂ ਉਹ। ਉਹ ਬਸ਼ਰਮੋ ਬੈਠੇ ਆ ਕੈਨੇਡਾ, ਕੈਨੇਡਾ ਸਾਨੂੰ ਵੀ ਜਾਣਾ ਆਉਂਦਾ ਸੀ, ਅਸੀਂ ਵੀ ਇਸੇ ਉਮਰ 'ਚੋਂ ਹੀ ਲੰਘੇ। ਕਤੀੜੋ ਤੂੰ ਕਦੇ ਆਈ ਇੰਡੀਆ, ਤੇਰੇ ਮੈਂ ਬਣਾਊ ਟੱਟੀ ਜਸਵਾਲ ਤੇਰਾ ਮੈਂ, ਭੈਣ ਦਾ ਯਾਰ ਨਾ ਹੋਵੇ ਤਾਂ। ਤੁਸੀਂ ਯਾਰ ਊਂ ਹੀ ਭੈਣ ਚੋ ਥੂ ਥੂ ਕਰਾਈ ਜਾਂਦੇ ਜੀ। ਪੰਜਾਬੀ ਇੱਥੇ ਬੈਠੇ ਨਾ, ਪੰਜਾਬੀ ਲੜਨਗੇ ਨਾ, ਪੰਜਾਬੀ ਲੜਦੇ ਆਏ ਨਾ ਤੇ ਲੜਾਂਗੇ ਵੀ ਬਈ, ਇਹ 'ਚ ਕਿਹੜੀ ਗੱਲ ਹੈ। ਹੱਦ ਹੋਈ ਪਈ ਆ ਲੋਕਾਂ ਦੀ ਯਾਰ। ਤੇ ਤੁਹਾਡੇ ਤੇ ਹੁਣ ਮੈਂ ਤੁਹਾਨੂੰ ਦੱਸ ਦਿੰਦਾ, ਤੁਹਾਨੂੰ ਨੋਟਿਸ ਆਉਣਗੇ ਤੇ ਇਹੋ ਜਿਹੇ ਇਹੋ ਇਹ ਇਹੋ ਜਿਹੀਆਂ ਵੀਡੀਓ ਨਾ ਸ਼ੇਅਰ ਕਰੋ ਤੇ ਨਾ ਇਹੋ ਜਿਹੀਆਂ ਵੀਡੀਓ ਤੇ ਗੌਰ ਕਰੋ। ਤੁਹਾਨੂੰ ਮੈਂ ਦੱਸੀ ਹੈ ਨਾ ਗੱਲ, ਇਹਨਾਂ ਨੇ ਹੁਣ ਗਦਾਰ ਹੀ ਚੱਕਣੇ ਵਿੱਚੋਂ ਕਿੰਨੇ ਕਾ। ਮੁੜ ਕੇ ਕਹੋਗੇ ਭਾਰਤੀ ਹਕੂਮਤ ਧੱਕਾ ਕਰਦੀ, ਕਰੇ ਹੀ ਨਾ ਫਿਰ ਤੇ ਪਾਕਿਸਤਾਨ ਜਾ ਵੜੋ, ਫਿਰ ਉੱਥੇ ਤੁਹਾਨੂੰ ਦਵਾ ਦਿੰਦੇ ਆ ਕੋਈ ਕਿੱਲਾ ਕਿੱਲਾ ਦੋ ਦੋ ਕਿੱਲੇ, ਪਾ ਲਿਓ ਸਲਵਾਰਾਂ ਜਾ ਕੇ, ਭੈਣ ਦੇ ਛੋਲੇ ਹੀ ਹੋਏ। ਚਲੋ ਜੈ ਹਿੰਦ, ਜੈ ਭਾਰਤ, ਜੈ ਜਵਾਨ, ਜੈ ਕਿਸਾਨ, ਲਵ you.